ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਬਾਹਰ ਜੀਟੀ ਰੋਡ ਹਾਈਵੇ ਬੰਦ ਕੀਤਾ ਹੈ ਤੇ ਆਮ ਲੋਕ ਖਰਾਬ ਹੁੰਦੇ ਨੇ, ਜੇ ਤੁਸੀਂ ਸਰਕਾਰ ਨੂੰ ਪ੍ਰਦਰਸ਼ਨ ਵਿਖਾਉਣਾ ਹੈ ਤਾਂ ਤੁਸੀਂ ਇੱਥੇ ਬੈਠ ਕੇ ਵਿਖਾ ਸਕਦੇ ਹੋ।
ਦੇਖੋ ਜੀ, ਪਹਿਲਾਂ ਕੱਲ੍ਹ ਦੋ ਦੋ ਹਾਈਵੇ ਬੰਦ ਕੀਤੇ ਸੀਗੇ, ਇੱਕ ਖੋਲ੍ਹਤਾ ਲੋਕਾਂ ਦੀ ਹੋਇਆ ਤੇ ਖੋਲ੍ਹਤਾ।
ਹੂੰ ਹੂੰ
ਇਹ ਲੋਕਾਂ ਤੋਂ ਮਾਫੀ ਮੰਗਦੇ, ਦੇਖੋ ਕੋਈ ਲੋਕਾਂ ਨੂੰ ਤਕਲੀਫ ਹੁੰਦੀ ਹੈ ਤੇ ਸਾਨੂੰ ਪਤਾ ਗਰੀਬ ਹੁੰਦੀ ਹੈ।
ਫਿਰ ਵੀ ਲੋਕਾਂ ਨੂੰ ਲੰਘਣਾ ਔਖਾ ਹੈ।
ਦੇਖੋ ਇਹਦਾ ਨਾ ਦੇਖੋ ਹੁਣ ਕਰੀਏ ਕਿ ਸਾਡੀ ਮਜਬੂਰੀ ਹੈ, ਜੇ ਇੱਥੇ ਬੈਠੇ ਕੋਈ ਗੱਲ ਨਹੀਂ ਸੁਣਦਾ, ਜਦੋਂ ਹਾਈਵੇ ਦਸ ਮਿੰਟ ਬੰਦ ਕਰਦੇ ਨੇ ਸਰਕਾਰ ਦੀ ਚੀਕਾਂ ਪੈਂਦੀਆਂ।
ਹੂੰ ਹੂੰ ਹੂੰ
ਹੁਣ ਇਹ ਜੇ ਮੰਨ ਲਓ ਕੱਲ੍ਹ ਨਾ ਕਰਦੇ ਉੱਥੇ ਪੂਰਾ ਪੰਜਾਬ ਬੰਦ ਕਰ ਦਿੰਦੇ।
ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan di awaaz TV ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਬਿਲਕੁਲ ਬਾਹਰ ਹੀ ਬੈਠੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ। ਸੋ ਇਹ ਧਰਨੇ ਜਿਹੜੇ ਹਰੇਕ ਦਿਨ ਆਏ ਦਿਨ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਹੋਰ ਵੀ ਜਿੰਨੀ ਸਰਕਾਰੀ ਅਦਾਰੇ ਹੁੰਦੇ ਨੇ, ਸਭ ਦੇ ਬਾਹਰਲੇ ਪਾਸੇ ਧਰਨੇ ਲਗਾਤਾਰ ਚਾਲੂ ਹੈਗੇ ਨੇ। ਸੋ ਲੋਕਾਂ ਨੂੰ ਆਪਣੇ ਹੱਕ ਨਹੀਂ ਮਿਲਦੇ ਤਾਂ ਇਹਨਾਂ ਨੂੰ ਧਰਨੇ ਲਗਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜ਼ਿਲ੍ਹਾ ਦੇ ਪ੍ਰਧਾਨ ਸਾਹਿਬ ਹੈਗੇ ਨੇ। ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਆਪ ਜੀ ਦਾ Lokan di awaaz tv ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਸਾਡੇ ਸਾਰੇ
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਧਰਨਿਆਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਧਰਨੇ ਡੀਸੀ ਦਫ਼ਤਰ ਦੇ ਸਾਹਮਣੇ, ਐਸਐਸਪੀ ਦਫ਼ਤਰ ਦੇ ਸਾਹਮਣੇ ਹਮੇਸ਼ਾ ਹੀ ਧਰਨੇ ਲਗਾਤਾਰ ਚੱਲਦੇ ਨੇ। ਇਹ ਕੀ ਰੀਤ ਹੀ ਬਣ ਗਈ ਧਰਨਿਆਂ ਦੀ, ਕੀ ਕਾਰਨ ਹੈ?
ਇਹ ਜੀ ਸਰਕਾਰ ਨੇ ਵਾਅਦੇ ਬਹੁਤ ਜ਼ਿਆਦਾ ਕੀਤੇ ਸੀਗੇ।
ਹੂੰ
ਪਹਿਲਾ ਵਾਅਦਾ ਸੀਗਾ ਨਸ਼ਾ ਪੰਜਾਬ 'ਚ ਮੁਕਤ ਕਰ ਦਾਂਗੇ, ਕਿ ਨਸ਼ਾ ਬੰਦ ਹੋ ਗਿਆ, ਅਸੀਂ ਰਿਸ਼ਵਤਖੋਰੀ ਬੰਦ ਕਰ ਦਾਂਗੇ, ਰਿਸ਼ਵਤਖੋਰੀ ਬੰਦ ਹੋ ਗਈ।
ਜੀ ਜੀ ਜੀ
ਕਿਉਂਕਿ ਜਦੋਂ ਇਹਨਾਂ ਦੇ ਆਪਦੇ ਹੀ ਆਪਾਂ ਕੋਈ ਐਮਐਲਏ ਜਾਂ ਵਿਧਾਇਕ ਪੈਸੇ ਲੈਣ ਲੱਗ ਪੈਣ, ਜਦੋਂ ਵਿਧਾਇਕ ਜਾਂ ਐਮਐਲਏ ਪੈਸੇ ਲੈਣ ਲੱਗ ਪੈਣ, ਉਦੋਂ ਤੁਸੀਂ ਕੀ ਕਰੋਗੇ?
ਥੋੜ੍ਹਾ ਉੱਚੀ ਬੋਲੋ। ਹੂੰ ਹੂੰ
ਦੇਖੋ ਹੁਣ ਜਿਹੜਾ ਮਸਲਾ ਇੱਥੇ ਬੈਠਾ, ਕਿਸੇ ਦਾ ਦਿਲ ਨਹੀਂ ਕਰਦਾ ਅਸੀਂ ਧੁੱਪ ਦੇ ਵਿੱਚ ਬੈਠੀਏ, ਧਰਨਾ ਲਾਈਏ, ਕਿਸੇ ਦਾ ਦਿਲ ਤੋਂ ਕਰਦਾ ਕਿ ਰਾਹ ਬੰਦ ਕਰੀਏ।
ਜੀ ਵੀਰੇ।
ਅਸੀਂ ਤਾਂ ਫਿਰ ਕਈ ਸੋਚਦੇ ਹਾਂ ਯਾਰ ਧਰਨਾ ਬੰਦ ਲਾਉਣੇ ਆ ਸੜਕ ਤੇ, ਜਾਂ ਸੋਚੀਦਾ ਯਾਰ ਆਪਣੇ ਸਾਰੇ ਲੋਕਾਂ ਆਪਣੇ ਪਰਿਵਾਰ ਨੇ ਸਾਡੇ ਲੰਘਦੇ ਇੱਧਰ।
ਹੂੰ
ਇਹਦੇ ਕਰਕੇ ਜਿਹੜੀ ਸਰਕਾਰ ਆ ਵਾਅਦੇ ਜ਼ਿਆਦਾ ਕੀਤਾ ਸੀਗੇ, ਕਰ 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 ਕੀਤੀ ਕਰਨੀ ਵਿੱਚ ਇਹ ਉਹਨਾਂ ਨਾਲੋਂ ਵੀ ਪਹਿਲੇ ਸਰਕਾਰਾਂ ਨਾਲੋਂ ਮਾੜੇ ਨਿਕਲੇ।
ਜੀ ਵੀਰੇ।
ਕਿਉਂਕਿ ਇਹਨਾਂ ਕਿਹਾ ਸੀਗਾ ਵੀ ਅਸੀਂ ਜਿਹੜੇ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦੀ ਜ਼ਮੀਨ ਆ, ਪਹਿਲੀ ਕੈਬਨਿਟ ਮੀਟਿੰਗ ਮੀਟਿੰਗ ਸੱਦ ਕੇ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਵਾਟਰ ਬੈੱਡ ਦੇ ਕਿਸਾਨਾਂ ਨੂੰ ਰਾਹਤ ਦਿਆਂਗੇ, ਉਹ ਤੋਹਫਾ ਦਿਆਂਗੇ, ਪਰ ਅਜੇ ਤੱਕ ਕਦੇ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦਾ ਨਾਂ ਹੀ ਨਹੀਂ ਲਿਆ।
ਜੀ,
ਇਹ ਸਾਨੂੰ ਤਾਂ ਇਹ ਕੱਲ੍ਹ ਪਤਾ ਲੱਗਾ ਵੀ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਵਿੱਚ ਜਿਹੜੇ ਇੱਕ ਸੌ ਪਚਾਨਵੇਂ ਬ੍ਰਿਗੇਡ ਤੇ ਤੇਰਾਂ ਚੌਦਾਂ ਕਿੱਲਿਆਂ ਤੇ ਇੱਕ ਸੌ ਪੰਤਾਲੀ ਵੀ ਲਾਤੀ ਹੈ।
ਹੂੰ ਹੂੰ
ਅਸੀਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਜਿਹਨਾਂ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦੀਆਂ ਜ਼ਮੀਨਾਂ ਲਈਆਂ ਸੀਗੀਆਂ, ਰਜਿਸਟਰੀਆਂ ਇੰਤਕਾਲ ਕਰਾਏ ਸੀਗੇ, ਉਹਨਾਂ ਨੂੰ ਵੀ ਇਹਨਾਂ ਧਰਨੇ ਵਿੱਚ ਪਹੁੰਚਣਾ ਚਾਹੀਦਾ, ਕਿਉਂਕਿ ਵੀਰੋ ਸਰਕਾਰ ਨੇ ਸ਼ੁਰੂ ਕਰਤਾ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦੇ ਜਿਹੜੇ ਜ਼ਮੀਨਾਂ ਨੇ ਉਹਨਾਂ ਤੇ ਪੰਤਾਲੀ ਲਾਉਣੀ ਸ਼ੁਰੂ ਕਰਤੀ ਹੈ। ਇਹ ਜ਼ਮੀਨ ਵੀ ਦਾ ਮਿਸਾਲ ਆ, ਦੋਨਾਂ ਤੇਲੂ ਮਲ ਦੇ ਚੌਕ ਦੇ ਵਿੱਚ ਤੇਰਾਂ ਕਿੱਲਿਆਂ ਤੇ ਚੱਲ ਕਿਸਾਨ ਸਾਡੇ ਕੋਲ ਆਇਆ ਸੀ, ਕਹਿੰਦਾ ਮੇਰੇ ਤੇਰਾਂ ਕਿੱਲਿਆਂ ਦੇ ਉੱਤੇ ਪੰਤਾਲੀ ਲੱਗੀ।
ਹੂੰ
ਹੁਣ ਜੇ ਆਪਾਂ ਬੈਠੀਏ, ਸਾਡਾ ਕੋਈ ਸ਼ੌਂਕ ਥੋੜ੍ਹੇ ਧਰਨਾ ਲਾਉਣ ਦਾ, ਸਾਡਾ ਦਿਲ ਕਰੇ ਧਰਨਾ ਲਾਈਏ, ਜਦ ਕੰਮ ਕਾਰ ਛੱਡ ਕੇ ਆਉਣੇ ਆਉਣੇ ਇੱਥੇ ਕਿਉਂ ਆਉਣੇ ਆ?
ਮਨਜੀਤ।
ਕਿਉਂਕਿ ਜਦੋਂ ਲੋਕਾਂ ਨੂੰ ਹੱਕ ਨਹੀਂ ਮੰਗਦੇ, ਜਦੋਂ ਲਾਰਾ ਲੱਪਾ ਹੀ ਲੱਗਦਾ, ਅੱਜ ਅੱਜ ਕਰ ਦਿੰਦੇ, ਕੱਲ੍ਹ ਕਰ ਦਿੰਦੇ, ਕੋਈ ਕਰਦਾ ਕੋਈ ਕੰਮ ਹੁੰਦਾ ਹੀ ਨਹੀਂ ਪਿਆ, ਇਸ ਕਰਕੇ ਸਾਨੂੰ ਧਰਨਾ ਲਾਉਣਾ ਪਿਆ।
ਹੂੰ ਵੀਰ ਜੀ, ਇਹ ਜਿਹੜੀ ਜ਼ਮੀਨ ਹੈਗੀ ਬੁਰਜੀ ਬਾਰਡਰ ਸਰਹੱਦੀ ਇਲਾਕੇ 'ਚ, ਕੰਡਿਆਲੀ ਤਾਰੋਂ ਦੇ ਪਾਰ ਹੈਗੀ ਹੈ, ਸਾਰੀ ਜ਼ਮੀਨ ਕਿੰਨੀ ਹੈ, ਝਗੜਾ ਜਿਹੜਾ ਹੈਗਾ?
ਇਹ ਮੰਨੋ ਨੌ ਸੌ ਕਿੱਲਾ ਬਿਜਲੀ ਇੱਥੇ ਨੌ ਸੌ ਕਿੱਲਾ ਜ਼ਮੀਨ ਆ, ਧਰਨਾ ਸਾਰੇ ਦੇ ਹੈਗਾ।
ਨੌ ਸੌ ਕਿੱਲਾ।
ਜੇ ਹੁਣ ਵੇਖਿਆ ਜਾਏ, ਹੁਣ ਬਾਰਡਰ ਬੈਲਟ ਸੱਤਰ ਹਜ਼ਾਰ ਏਕੜ ਇਹਨਾਂ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਨੇ ਪੱਕੀ ਕੀਤੀ ਸੀ। ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦੋ ਇਹਨਾਂ ਤੋੜਤੀ। ਟੁੱਟਣ ਦੇ ਨਾਲ ਸਾਡੇ ਖਤਮ ਸੀ ਸਾਡੀ ਬਦਕਿਸਮਤੀ ਸਾਡੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੀ ਗਰਦੌਰੀ ਕੋਈ ਜਿਹੜੀ ਤੋੜਤੀ।
ਹੂੰ
ਐਸਾ ਸਾਡਾ ਗਰਦੌਰੀ ਵੀ ਨਹੀਂ ਗਈ। ਸਾਨੂੰ ਚਾਲੀ ਕਰੋੜ ਰੁਪਇਆ ਸੈਂਟਰ ਤੋਂ ਮਨਜ਼ੂਰ ਕਰਾ ਕੇ ਲਿਆਏ। ਆਪਣੇ ਕਿਸਾਨਾਂ 'ਚ ਧਰਨਾ ਲੱਗੇ ਮੇਰੇ ਖੇਤੀ ਜਿਹੜੇ ਤਰੋਂ ਪਾਰ ਦੇ ਕਿਸਾਨਾਂ ਨੂੰ ਹਰ ਸਾਲ ਸੈਂਟਰ ਤੋਂ ਦਸ ਹਜ਼ਾਰ ਰੁਪਇਆ ਮਿਲਦਾ ਸੀਗਾ। ਉਹ ਸਾਡੇ ਕਿਸਾਨ ਵਾਂਝੇ ਰਹਿ ਗਏ। ਦੋ ਹਜ਼ਾਰ ਸੱਤ ਵਾਲੀ ਪਾਲਿਸੀ ਸਾਰੇ ਕਿਸਾਨ ਵਾਂਝੇ ਰਹਿ ਗਏ।
ਜੀ
ਹੁਣ ਸਾਡੇ ਕੀ ਹੈ, ਫਿਰ ਰਣਜੀਤ ਸਿੰਘ ਜੀ ਐਮਐਲ ਨੇ ਇਹਨੇ ਇੱਕ ਨਵਾਂ ਹੀ ਕੰਮ ਕਰਤਾ ਵੀ ਇੱਕ ਰਾਹ ਬਣਾ ਲਓ, ਇੱਕ ਸੌ ਚੁਰਾਨਵੇਂ ਗੇਟ ਜਿੰਨੀ ਜ਼ਮੀਨ ਆ, ਇਹ ਕਹਿੰਦਾ ਬੋਲੀ ਕਹਿੰਦੇ ਰਾਹ ਬਣਾ ਲਓ, ਕਹਿੰਦੇ ਚਲੋ ਜੀ ਤੁਹਾਨੂੰ ਥੋੜ੍ਹੇ ਛੇੜੇ ਤੇ ਬਸ ਇਸ ਬਾਤ ਕਰ ਛੇੜੇ, ਕਿਉਂਕਿ ਅਸੀਂ ਜਿਹੜੀ ਲੜਾਈ ਆ ਭਾਰਤੀ ਕਿਸਾਨ ਯੂਨੀਅਨ ਤੋਂ ਸਿੱਧੂਪੁਰ ਪੂਰੇ ਪੰਜਾਬ ਦੇ ਆਬਾਦ ਦੀ ਲੜਾਈ ਹੈ। ਉੱਥੇ ਸਾਨੂੰ ਅਸੀਂ ਵੀ ਕਿਹੜੀ ਯੂਨੀਅਨ ਦਾ ਬੰਦਾ ਕਿਹੜਾ ਕੌਣ ਆ, ਉੱਥੇ ਮੈਂ ਨਹੀਂ ਰੱਖਦਾ, ਉੱਥੇ ਮੈਂ ਰੱਖਦਾ ਕਿਉਂਕਿ ਕਿਸਾਨ ਤਾਂ ਕਿਸਾਨ ਹੈ ਨਾ, ਭਾਵੇਂ ਕਿਸਾਨ ਛੋਟਾ ਹੈ ਚਾਹੇ ਕਿਸਾਨ ਵੱਡਾ, ਭਾਵੇਂ ਕੋਈ ਕਿਸਾਨ ਤਾਂ ਕਿਸਾਨ ਨਾ, ਅਸੀਂ ਹਰੇਕ ਕਿਸਾਨ ਦੀ ਲੜਾਈ ਲੜ ਰਹੇ ਹਾਂ।
ਹੂੰ
ਇਸ ਕਰਕੇ ਸਾਨੂੰ ਕੱਲ੍ਹ ਦੇਖੋ ਇਹਨਾਂ ਬੋਲੀ ਰੱਖੀ ਸੀ ਇੱਥੇ, ਲੋਕਾਂ ਦੇ ਰੋਹ ਦੇ ਝੁਕਦੇ ਆ, ਸਰਕਾਰ ਨੇ ਇੱਕ ਨਾ ਬੋਲੀ ਮੁਲਤਵੀ ਕੀਤੀ।
ਹੂੰ
ਹੁਣ ਅਸੀਂ ਧਰਨਾ ਇੱਥੇ ਡੀਸੀ ਦਾ ਪੱਖਾ ਤਾਂ ਲਾਇਆ ਵੀ ਜਿੰਨਾ ਚਿਰ ਉਹ ਚਿੱਠੀ ਨੂੰ ਤੁਸੀਂ ਵਾਪਸ ਨਹੀਂ ਕਰਦੇ ਓਨਾ ਚਿਰ ਧਰਨਾ ਜਾਰੀ ਰਹੇਗਾ।
ਜੀ ਹੂੰ
ਹੋਰ ਸਾਡੀਆਂ ਹੋਰ ਵੀ ਮੰਗਾਂ ਹੈਗੀਆਂ ਲੋਕਾਂ ਦੀਆਂ, ਜਿਸ ਤਰ੍ਹਾਂ ਕਈਆਂ ਦੇ ਐਫ I R ਦਰਜ ਨਜਾਇਜ਼ ਹੋਈਆਂ, ਜੇ ਕੋਈ
ਤੁਹਾਡੇ ਕਹਿਣ ਦਾ ਭਾਵ ਹੈ ਬੋਲੀ ਵਾਲੀ ਚਿੱਠੀ ਵਾਪਸ ਹੋਣੀ ਚਾਹੀਦੀ।
ਬੋਲੀ ਵਾਲੀ ਚਿੱਠੀ ਜਿੰਨਾ ਚਿਰ ਵਾਪਸ ਨਹੀਂ ਓਨਾ ਚਿਰ ਧਰਨਾ ਜਾਰੀ ਰਹਿਣਾ।
ਹੂੰ
ਇੱਕ ਦੋ ਸਾਡੇ ਹੋਰ ਮੰਗਾਂ, ਜਿਸ ਕੋਈ ਮੰਨ ਲਓ ਕਿਸੇ ਨੂੰ ਕੋਈ ਮੈਨਿੰਗ ਫੜਾ ਦਿੰਦਾ ਜਾਂ ਕੋਈ ਨਸ਼ਾ ਫੜਾਉਂਦਾ, ਉਲਟਾ ਪਰਚਾ ਉਹਦੇ ਤੇ ਹੋ ਜਾਂਦਾ, ਉਹਦੇ ਵਿੱਚ ਕੋਈ ਮੰਗਾਂ ਸਰ ਉਹੀ ਵਿੱਚ ਹੈਗੀਆਂ, ਉਹੀ ਵਿੱਚ ਹੈਗੀਆਂ ਮੰਗਾਂ ਵੀ ਉਹਦੇ ਪਰਚਾ ਉਹਨਾਂ ਦਾ ਗੁਨਾਹ ਕੀ ਹੈ?
ਜੀ ਹੂੰ
ਜੇ ਮੰਨ ਲਓ ਇੱਕ ਕੋਈ ਸਰਕਾਰ ਕਹਿ ਰਹੀ ਆਪਾਂ ਨਸ਼ਾ ਬੰਦ ਕਰਨਾ, ਆਪਾਂ ਵੀ ਕੋਈ ਬੰਦ ਕਰੀਏ, ਜੇ ਕੋਈ ਬੰਦਾ ਉਹਨੂੰ ਫੜਾ ਦਿੰਦਾ, ਗੁਪਤ ਸੂਚਨਾ ਦਿੰਦਾ, ਉਲਟਾ ਐਫ I R ਦਰਜ ਉਹਦੇ ਤੇ ਹੋ ਜਾਂਦੀ।
ਹੂੰ ਜੀ
ਇਹਨਾਂ ਗੱਲਾਂ ਕਰਕੇ ਮੰਗਾਂ ਨੂੰ ਲੈ ਕੇ ਇੱਕ ਸਾਡੇ ਬੋਰਡ ਸਿੰਘ ਆਪਣਾ ਇੱਥੇ ਹੈਗਾ ਆਪਣੇ ਗੁਰਮੇਜ ਸਿੰਘ ਬੋੜੀਆ ਪਿੰਡ ਤੋਂ, ਉਹਦੇ ਬੰਦੇ ਸਤਾਰ ਰਹੀ ਸੀ, ਅਜੇ ਤੱਕ ਕੋਈ ਐਫ I R ਦਰਜ ਨਹੀਂ ਕੀਤੀ।
ਪਿੰਡ ਬੋੜੀਆਂ
ਉਹ ਮੰਗ ਵੀ ਇੱਕ ਸਾਡੀਆਂ ਹੋਰ ਪੰਜ ਸੱਤ ਮੰਗਾਂ ਲੈ ਕੇ ਧਰਨਾ ਪੱਕਾ। ਜਿੰਨਾ ਚਿਰ ਇਹ ਸਰਕਾਰ ਸਾਡੀਆਂ ਮੰਗਾਂ ਨੂੰ ਮੰਨਦੀ ਨਹੀਂ ਓਨਾ ਚਿਰ ਧਰਨਾ ਜਾਰੀ ਰਹੂਗਾ, ਕਿਉਂਕਿ ਸਰਕਾਰ ਨੇ ਵੇਖਣਾ ਵੀ ਰੋਡ ਦੂਜਾ ਬੰਦ ਕਰਾਉਣਾ ਕਿ ਮੰਗਾਂ ਮੰਨਣੀਆਂ, ਇਹ ਸਰਕਾਰ ਦੇ ਵਾਸਤੇ, ਕਿਉਂਕਿ ਸਰਕਾਰ ਚਾਹੇ ਤਾਂ ਕੁਛ ਸਰਕਾਰ ਦੇ ਵਾਸਤੇ ਕਰਨਾ ਕੀ ਹੈ।
ਹੂੰ ਜੀ
ਸਰਕਾਰ ਨੇ ਤਾਂ ਮੰਨ ਲਓ ਇੱਕ ਐਫ I R ਐਫ I R ਦਰਜ ਕਰ ਦੇਣੀ ਹੈ, ਉਹ ਚਿੱਠੀ ਵਾਪਸ ਕਰ ਦੇਣਾ, ਗਲਤ ਗੱਲ ਤਾਂ ਇੰਨਾ ਹੀ ਹੈ।
ਹੂੰ
ਸੋ ਬਾਰਡਰ ਦੇ ਲੋਕਾਂ ਨੂੰ ਰਾਹਤ ਦੇਵੇ। ਸਾਨੂੰ ਮਾਰਾਂ ਕੀ ਪੈਂਦੀ, ਜਦੋਂ ਪਾਣੀ ਆ ਗਿਆ, ਪਿੱਛੇ ਫਲੱਡ ਆਏ ਨੇ, ਸਾਡੇ ਜੋ ਗਰਦੌਰੀਆਂ ਨਾ ਹੋਣ ਕਰਕੇ ਸਾਡੇ ਉਹ ਕਿਸਾਨ ਇਹਨਾਂ ਕਿਹਾ ਸੀ ਕੁੱਕੜੀ ਦੇ ਦਿਆਂਗੇ, ਮਰ ਗਈ ਉਹਦੇ ਮੁਆਵਜ਼ਾ ਦਿਆਂਗੇ, ਮੱਝ ਦਾ ਦਿਆਂਗੇ, ਸਾਰਿਆਂ ਦਿਆਂਗੇ, ਪਰ ਲਈਏ ਕਿੱਥੇ? ਸਾਡੇ ਜਿਹੜੇ ਜ਼ਮੀਨਾਂ ਕਿਸਾਨਾਂ ਦੀਆਂ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਦੀਆਂ ਜ਼ਮੀਨਾਂ ਟੁੱਟ ਗਈਆਂ ਨੇ, ਉਹਨੂੰ ਕਿਸੇ ਨੂੰ ਪੰਜ ਰੁਪਈਏ ਵੀ ਨਹੀਂ ਮਿਲੇ, ਇਹਨੂੰ ਪੰਜ ਰੁਪਈਏ ਵੀ ਨਹੀਂ ਮਿਲੇ, ਵੀ ਮੰਨ ਲਓ ਵੀ ਲੈ ਲਓ, ਉਹ ਗੱਲ ਨੁਕਸਾਨ ਫਿਰ ਹੋ ਗਿਆ, ਦਰਿਆ ਪਾਣੀ ਫਿਰ ਅੱਗੇ ਆ ਜਾਣਾ। ਕਿਉਂਕਿ ਸਰਕਾਰ ਜਿਹੜੀ ਹੈ ਖੇਤੀ ਦੀ ਕਰਨੇ ਵਿੱਚ ਪਹਿਲੀ ਸਰਕਾਰਾਂ ਨਾਲੋਂ ਵੀ ਉਹਨਾਂ ਨੂੰ ਬਿਹਤਰ ਨਿਕਲੀ ਹੈ। ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ ਕਿਸਾਨਾਂ ਦੀ ਜ਼ਮੀਨ ਖੋਹਣ ਲਈ ਕਾਰਪੋਰੇਟ ਘਰਾਣਿਆਂ ਅੱਗੇ ਕਰ ਰਿਹਾ, ਇਸੇ ਤਰੀਕੇ bhagwant mann ਸਰਕਾਰ ਜਿਹੜੀ ਹੈ ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਕਰਨ ਲਈ ਬਹੁਤ ਪੂਰੇ ਜਦੋਂ ਜ਼ੋਰ ਸ਼ੋਰ ਲੱਗੀ ਹੈ।
ਪ੍ਰਧਾਨ ਗੁਰਮੀਤ ਸਿੰਘ ਜੀ, ਜਿਸ ਤਰ੍ਹਾਂ ਇਹ ਜਿਹੜੀ ਗੱਲ ਹੈਗੀ ਜ਼ਮੀਨ ਦੀ ਰੌਲਾ ਹੈ, ਦੂਜੀ ਧਿਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਇਹ ਆਬਾਦ ਕੀਤੀ ਹੈ ਪੱਟ ਕੇ, ਕੋਈ ਕਿੱਲੇ ਵਾਲਾ ਕਿਸਾਨ ਹੈਗਾ, ਕੋਈ ਕੁਹਾੜੇ ਵਾਲਾ ਹੈਗਾ, ਤੁਹਾਨੂੰ ਕਿਵੇਂ ਲੱਗਦਾ ਸਾਰਾ ਉਹ ਉਹ ਗੱਲ ਸੱਚ ਹੈ ਜਾਂ ਕਿਵੇਂ ਹੈ?
ਦੇਖੋ ਜੀ, ਅਸੀਂ ਇਹਨਾਂ ਨੂੰ ਕਿਹਾ ਵੀ ਕਾਗਜ਼ ਲੈ ਕੇ ਆਓ, ਗੱਲ ਤਾਂ ਕਾਗਜ਼ਾਂ ਦੀ ਚੱਲੀ ਨਾ।
ਹੂੰ
ਹੁਣ ਉੱਨੀ ਸੌ ਬਾਨਵੇਂ ਤੋਂ ਲੈ ਕੇ ਇਹਨਾਂ ਕੋਲ ਦੋ ਹਜ਼ਾਰ ਅਠਾਰਾਂ ਤੱਕ ਗਰਦੌਰੀਆਂ ਕਿਸ ਤਰ੍ਹਾਂ ਗਰਦੌਰੀਆਂ ਨੇ, ਕਹਿੰਦੇ ਗਰਦੌਰੀ ਐਵੇਂ ਤਾਂ ਹੋਣਗੀ।
ਹੂੰ ਹੂੰ
ਜਦੋਂ ਇੱਥੇ ਕੁਝ ਹੁੰਦਾ ਨਹੀਂ ਸੀ, ਇਹਨਾਂ ਦੇ ਕਈਆਂ ਦੇ ਪਰਿਵਾਰ ਚਲ ਗਏ, ਕਈਆਂ ਦੇ ਟਰੈਕਟਰ ਖਰਾਬ ਹੋ ਗਏ, ਕਈਆਂ ਦੇ ਮੰਨ ਲਓ ਬਹੁਤ ਵੱਡਾ ਨੁਕਸਾਨ ਹੋਇਆ ਇੱਥੇ, ਬੰਦੇ ਨਾਲ ਲਾਈਟ ਨਾ ਮਾਰੇ, ਕੋਈ ਦਰਿਆ 'ਚ ਡੁੱਬ ਕੇ ਮਰ ਗਏ ਬੰਦੇ।
ਜੀ
ਅੱਜ ਉਹ ਜ਼ਮੀਨ ਨੂੰ ਪੱਧਰ ਕਰਕੇ ਲੋਕਾਂ ਨੇ ਮਾੜੀ ਮੋਟੀ ਫਸਲ ਹੋਣ ਲੱਗੀ, ਤੇ ਹੁਣ ਜਦੋਂ ਹੁਣ ਪਹਿਲਾਂ ਲੋਕ ਕਹਿੰਦੇ ਸੀ ਚਲੋ ਪੱਟ ਲਓ, ਇਹ ਦੇਖੋ ਇਹਨਾਂ ਕੇ ਪੱਟੀ ਨਹੀਂ।
ਹੂੰ
ਉਹ ਆਪਣੇ ਬੰਦਿਆਂ ਕੋਲ ਉੱਨੀ ਸੌ ਬਾਨਵੇਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਗਰਦੌਰੀ ਖਸਤਾ ਗਰਦਾਰੀਆਂ, ਦੋ ਹਜ਼ਾਰ ਅਠਾਰਾਂ ਗਰਦੌਰੀਆਂ ਕਿਉਂ ਟੁੱਟੀਆਂ? ਉਹ ਜਿਹੜੀ ਆ ਜਦੋਂ ਪਿੰਕੀ ਵਾਲੇ ਜਵਾਬ ਆਇਆ ਸੀ ਪਾਣੀ ਦਾ, ਜੋ ਅਠਾਰਾਂ ਦੇ ਪਿੰਕੀ ਵਰਗਿਆਂ ਜਾਂ ਲਾਡੀ ਵਰਗਿਆਂ, ਰਾਣੇ ਸੋਢੀ ਵਰਗਿਆਂ ਨੇ, ਇਹਨਾਂ ਨੇ ਜੀਰੇ ਵਰਗਿਆਂ ਪੈਸੇ ਹੜੱਪਣ ਦੇ ਲਈ ਸਾਡੀਆਂ ਗਰਦੌਰੀਆਂ ਚਲਾਤੀਆਂ ਦੋ ਹਜ਼ਾਰ ਅਠਾਰਾਂ ਦੇ ਵਿੱਚ। ਇਹ ਤਾਂ ਮਕਸਦ ਆ, ਉਹ ਤਾਂ ਟੁੱਟੀਆਂ ਨਹੀਂ, ਸਾਡੇ ਗਰਦੌਰੀਆਂ ਸਾਡੇ ਸਾਡੇ ਨਾਲ ਨੇ।
ਹੂੰ ਹੂੰ ਹੂੰ
ਇਹਨਾਂ ਕੋਲ ਕਾਗਜ਼ ਕਾਗਜ਼ ਵਿਖਾਉਣਾ, ਗੱਲ ਕਾਗਜ਼ਾਂ ਨਾਲ ਚੱਲਣੀ ਹੈ।
ਨਹੀਂ ਪ੍ਰਧਾਨ ਸਾਹਿਬ, ਇਸ ਤੋਂ ਪਹਿਲਾਂ ਵਾਹੁੰਦਾ ਕੌਣ ਸੀ? ਸਰਕਾਰ ਵਾਹੁੰਦੀ ਸੀ ਜਾਂ ਤੁਸੀਂ ਵਾਹੁੰਦੇ ਸੀ?
ਢਿੱਡ ਭਰਨ ਲਈ ਜਿਹੜੇ ਟੋਏ ਟਿੱਬੇ ਆ ਪੂਰ ਕੇ, ਦਰਿਆ ਪੂਰ ਕੇ, ਇਹਨੂੰ ਕਰ ਪੱਧਰ ਕਰਕੇ ਫਸਲਾਂ ਉਗਾਓ।
ਜੀ।
ਜਦੋਂ ਸਾਡੇ ਕਿਸਾਨਾਂ ਨੂੰ ਬਾਅਦ ਕਰ ਲਈਆਂ ਜ਼ਮੀਨਾਂ, ਉਹ ਆਪ ਬੂਟੇ ਵੱਡੇ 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 ਟਿੱਬੇ ਸੀਗੇ, ਵੱਡੇ ਵੱਡੇ ਬੂਟੇ ਸੀ, ਝਾੜ ਬੁੱਲ ਸੀਗਾ, ਬੁੱਟ ਸੀਗੇ, ਉਹ ਪਰ ਬਣਾ ਲਏ। ਤੇ ਹੁਣ ਸਰਕਾਰ ਉਹੀ ਸਰਕਾਰ ਆ ਕਹਿੰਦੀ ਤੇ ਜ਼ਮੀਨਾਂ ਛੱਡੋ।
ਹੂੰ
ਤੇ ਕਿਤੇ ਕਿਤੇ ਫਰਕ ਨਹੀਂ, ਇੱਕੋ ਬਸ ਸਿੱਕਾ ਹੀ ਬਦਲਿਆ, ਪਹਿਲਾਂ ਕਹਿੰਦੇ ਸੀਟ ਹੀ ਬਦਲੀ ਹੈ, ਬੰਦੇ ਉਹੀ ਹੈ।
ਹੂੰ ਹੂੰ
ਇਹਨਾਂ ਵੀ ਪਿਛਲੇ ਪ੍ਰੇ ਸਰਕਾਰਾਂ ਨੂੰ ਕੀਤੇ ਵਾਅਦੇ ਵਾਅਦੇ ਖਿਲਾਫੀ ਸਰਕਾਰ ਭਗਤ ਮਾਨ ਸਰਕਾਰ ਕਰ ਰਹੀ ਹੈ। ਪਹਿਲਾਂ ਵਾਅਦਾ ਕੁਛ ਕਰਦੇ ਆ, ਬਾਅਦ ਚ ਮੁੱਕਰ ਜਾਂਦੇ।
ਵੀਰ ਜੀ, ਉਹਨਾਂ ਦਾ ਇਲਜ਼ਾਮ ਹੈਗਾ, ਕਹਿੰਦੇ ਵੀ ਇਹਨਾਂ ਦੇ ਵਿੱਚ ਧਨਾਢ ਜ਼ਿਮੀਂਦਾਰ ਹੈਗੇ, ਵੱਡੇ ਵੱਡੇ ਕਾਰਪੋਰੇਟ ਘਰਾਣੇ ਹੈਗੇ ਆ। ਤੁਹਾਡੀ ਜਿਹੜੀ ਤੁਹਾਡੀ ਪਾਰਟੀ ਹੈਗੀ ਹੈ, ਇਹਦੇ ਵਿੱਚ ਵੀ ਚਾਰ ਕਨਾਲੀ ਕਿੱਲੇ ਵਾਲੇ ਜ਼ਿਮੀਂਦਾਰ ਹੈਗੇ ਵਿੱਚ?
ਸਾਡੇ ਦੋ ਕਿੱਲੇ ਕਿੱਲੇ ਹੈਗੇ ਸਾਰੇ ਤਰਾੜ ਕਿਹੜੇ ਨੇ। ਜੇ ਤੁਸੀਂ ਪੰਜ ਪਾਈ ਹੋ, ਜੇ ਤੁਹਾਡੇ ਕੋਲ ਪੱਚੀ ਕਿੱਲੇ ਜ਼ਮੀਨ, ਤੁਸੀਂ ਪੰਜ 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 ਕਿੱਲੇ ਆਈ, ਇਹ ਵੀ ਤਰਾੜ ਦੇ ਹੋਗੇ।
ਹੂੰ
ਇਹਦੇ ਜਿਹਨਾਂ ਨੂੰ ਮੰਨ ਲਓ ਕਿ ਬੇਵ ਨਾਲ ਗੱਲਾਂ ਨੇ। ਅਸੀਂ ਤਾਂ ਕਹੀ ਗਏ ਵੀ ਕਾਗਜ਼ ਲੈ ਕੇ ਵਿਖਾਓ, ਟੇਬਲ ਤੇ ਬੈਠਦੇ ਆਪਾਂ। ਜੇ ਤੁਸੀਂ ਭਾਈ ਤਾਂ ਦੇਖੋ, ਉਹਨਾਂ ਵਿੱਚ ਕਈ ਕਿਸਾਨ ਨੇ ਜਿਹਨਾਂ ਦੋ ਹਜ਼ਾਰ ਸੱਤ ਦੀ ਪਾਲਿਸੀ ਜ਼ਮੀਨ ਟੁੱਟੀ ਏ ਤੇ ਪੰਤਾਲੀ ਲੱਗ ਗਈ।
ਹੂੰ
ਉਹ ਕੱਲ੍ਹ ਸਾਨੂੰ ਮਿਲੇ, ਕਹਿੰਦੇ ਸਾਡੀ ਦੋ ਹਜ਼ਾਰ ਸੱਤ ਦੀ ਪਾਲਿਸੀ ਲੱਗੀ, ਪੰਤਾਲੀ ਲੱਗੀ ਏ। ਤੇ ਮੈਂ ਯਾਰ ਤੁਸੀਂ ਬੜੇ ਉਧਰ ਫਿਰਦੇ ਜੇ, ਕਹਿੰਦਾ ਸਾਨੂੰ ਪਤਾ ਹੀ ਨਹੀਂ, ਸਾਨੂੰ ਤੇ ਕਿ ਵੀ ਆਪਾਂ ਵੈਸੇ ਧਰਨਾ ਲਾਇਆ। ਮੰਨ ਲਓ ਦੇਖੋ, ਇਹ ਚੀਜ਼ਾਂ ਲੋਕਾਂ ਨੂੰ ਗੁੰਮਰਾਹ, ਦੂਜੀ ਪਾਰਟੀ ਨੂੰ ਗੁੰਮਰਾਹ ਕੀਤਾ। ਅਸੀਂ ਤਾਂ ਸਾਡੇ ਚੈਨਲ ਤੇ ਇੱਕ ਤਾਂ ਪੁੱਛਣਾ ਚਾਹੁੰਦੇ ਹਾਂ ਫਰਮਾਨ ਸੰਧੂ, ਪੰਜਾਬ ਪਾਰਟੀ ਦਾ ਪੰਜਾਬ ਦੇ ਪ੍ਰਧਾਨ ਫਰਮਾਨ ਸੰਧੂ ਜੀ ਨੂੰ, ਵੀ ਤੁਸੀਂ ਅੱਜ ਤੱਕ ਸੁਣਿਆ ਕਦੇ ਵੀ ਕੋਈ ਜਥੇਬੰਦੀ ਕਿਸਾਨਾਂ ਤੋਂ ਜ਼ਮੀਨ ਖੋਹਦੀ ਹੋਵੇ?
ਹੂੰ
ਤੁਹਾਡੀ ਜ਼ਮੀਨ ਸਰਕਾਰੀ ਹੈ? ਇਹਦਾ ਤੁਸੀਂ ਜਵਾਬ ਸਾਨੂੰ ਦਿਓ ਵੀ ਤੁਸੀਂ ਤੁਹਾਡੀ ਜ਼ਮੀਨ ਸਰਕਾਰੀ ਹੈ ਕਿ ਸਰਕਾਰ ਦੇ ਸਾਬਤ ਹੀ ਹੁੰਦਾ ਤੁਸੀਂ ਸਰਕਾਰ ਨਾਲ ਰਲੇ ਹੋ, ਸਰਕਾਰ ਤੁਸੀਂ ਤਾਂ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਨੂੰ ਖਵਾ ਰਹੇ ਹੋ, ਫਿਰ ਤੁਹਾਡੀ ਯੂਨੀਅਨ ਬਣਾਉਣ ਦਾ ਕੀ ਫਾਇਦਾ?
ਹੂੰ
ਜੇ ਤੁਸੀਂ ਯੂਨੀਅਨ ਯੂਨੀਅਨ ਦਾ ਕੰਮ ਹੁੰਦਾ ਲੋਕਾਂ ਦੀਆਂ ਮੰਗਾਂ ਨੂੰ ਮੰਨਣਾ, ਲੋਕਾਂ ਦੀ ਆਵਾਜ਼ ਨੂੰ ਆਵਾਜ਼ ਬਣ ਕੇ ਲੋਕਾਂ ਦੇ ਸਰਕਾਰ ਦੇ ਉਲਟ ਫੈਸਲਾ ਪਾਉਣਾ। ਤੇ ਤੁਸੀਂ ਤਾਂ ਖੁਦ ਤੁਹਾਡੇ ਬੰਦੇ ਤੁਹਾਡੇ ਝੰਡੇ ਲੈ ਕੇ ਖੁਦ ਤੁਹਾਡੇ ਬੰਦੇ ਜਾ ਕੇ ਕਹਿ ਰਹੇ ਵੀ ਸਰਕਾਰ ਸਰਕਾਰ ਜਿੰਦਾਬਾਦ, ਭਗਵੰਤ ਮਾਨ ਸਰਕਾਰ ਜਿੰਦਾਬਾਦ, ਨਾਰੇ ਨਾਰੇ ਲਾ ਨਾਰੇ ਲਾ ਰਹੇ ਨੇ ਤੇ ਨਾਰੇ ਲਾ ਰਹੇ ਤੇ ਕਹਿੰਦੇ ਜ਼ਮੀਨਾਂ ਦੀ ਬੋਲੀ ਕੀਤੀ ਹੈ, ਕਿਸਾਨਾਂ ਜ਼ਮੀਨ ਛਡਾਈ ਹੈ।
ਹੂੰ
ਤੇ ਵੇਖੋ ਵੀ ਫਿਰ ਕਾਰਨ ਤੋਂ ਕੌਣ ਹੈ, ਕਿਉਂਕਿ ਫਿਰ ਇਹੋ ਜਿਹੇ ਜਥੇਬੰਦੀਆਂ ਇਹੋ ਜਿਹੇ ਜਥੇਬੰਦੀਆਂ ਨੇ ਅੱਗੇ ਸਾਡਾ ਬੇੜਾ ਗਰਕ ਕੀਤਾ, ਜੋ ਦੋ ਹਜ਼ਾਰ ਵੀਹ ਅੰਦੋਲਨ ਲੜ ਕੇ ਆਏ ਨਾ ਉੱਥੇ, ਇਹੋ ਜਿਹੇ ਬੰਦਿਆਂ ਨੇ ਉੱਥੇ ਅੰਦੋਲਨ ਵੇਚ ਕੇ ਆਏ ਨਾ ਬੰਦੇ ਇਹੋ ਜਿਹੇ, ਤੇ ਤਾਂ ਹੀ ਨੁਕਸਾਨ ਹੋਇਆ। ਨਹੀਂ ਤਾਂ ਆਪਣਾ ਅੰਦਾਜ਼ਾ ਅੰਦੋਲਨ ਲਾਉਣ ਦੀ ਲੋੜ ਨਹੀਂ ਪਈ, ਧਰਨੇ ਲਾਉਣ ਦੀ ਲੋੜ ਹੀ ਨਾ ਪਈ, ਕਿਉਂਕਿ ਜਿਹੋ ਜਿਹੇ ਬੰਦੇ ਉੱਥੇ ਗਦਾਰੀ ਨਾ ਕਰਦੇ, ਪਿੱਠ ਛੁਰਾ ਨਾ ਮਾਰਦੇ।
ਹੂੰ ਹੂੰ
ਤੇ ਇਸ ਫਰਮਾਨ ਸੰਧੂ ਨੂੰ ਜ਼ਰੂਰ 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 ਦੱਸ ਪੁੱਛਣਾ ਚਾਹੁੰਦੇ ਹਾਂ, ਇਹ ਦੱਸੋ ਵੀ ਆਪਣੀ ਯੂਨੀਅਨ ਸਰਕਾਰੀ ਹੈ ਕਿ ਜਾਂ ਕਿਸਾਨਾਂ ਦੀ ਯੂਨੀਅਨ ਹੈ? ਇਸ ਗੱਲ ਜ਼ਰੂਰ ਦੱਸੋ।
ਵੀਰ ਜੀ, ਸਵਾਲ ਹੈਗਾ ਕਿ ਤੁਸੀਂ ਦੋਵੇਂ ਕਿਸਾਨ ਜਥੇਬੰਦੀਆਂ ਹੈਗੀਆਂ ਜੀ, ਤੁਸੀਂ ਪੰਜਾਬ ਦੀ ਹੋਂਦ ਨੂੰ, ਪੰਜਾਬ ਦੀ ਮਿੱਟੀ ਨੂੰ ਬਚਾਉਣ ਦੇ ਹੈਗੇ ਹੋ, ਕਾਬਲ ਹੈਗੇ ਹੋ, ਨੂੰ ਉਸ ਨੂੰ ਲੈ ਕੇ ਚੱਲੇ ਹੋਏ, ਲੇਕਿਨ ਤੁਸੀਂ ਬੈਠ ਕੇ ਇਸ ਦਾ ਹੱਲ ਹੋ ਨਹੀਂ ਹੋ ਸਕਦਾ।
ਦੇਖੋ ਜੀ, ਅਸੀਂ ਕਹਿੰਦੇ ਬੈਠੋ, ਨਹੀਂ ਬੈਠੋ, ਜੋ ਆਪਣੀ ਜਿਹੜੀ ਜਥੇਬੰਦੀ ਆ, ਅਸੀਂ ਭਾਰਤੀ।
ਹੂੰ
ਸਾਡੀ ਏਕਤਾ ਸਿੱਧੂਪੁਰ ਗੈਰ ਸਿਆਸੀ ਜਥੇਬੰਦੀ, ਸਾਡਾ ਸਿਆਸੀ ਨਾਲ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਤਾਂ ਦੇਖੋ ਦੁਨੀਆ ਦਾ ਕੰਮ ਹੀ ਹੁੰਦਾ, ਜੇ ਸਿਆਸਤ ਸਿਆਸਤ 'ਚ ਆ ਗਏ ਫਿਰ ਫਿਰ ਤਾਂ ਸਿਆਸੀ ਬੰਦੇ ਸਿਆਸੀ ਹੋਏ ਨਾ, ਫਿਰ ਤਾਂ ਇਲੈਕਸ਼ਨ ਲਈ ਲੜ ਲਿਆ, ਇਹ ਹੈਗੇ ਸਿਆਸੀ ਜਥੇਬੰਦੀਆਂ।
ਹੂੰ
ਪ੍ਰਮਾਣ ਦਾ ਕਿਉਂ ਬੂਗਾ? ਕਿਉਂਕਿ ਉਹਨਾਂ ਤਾਂ ਕੱਲ੍ਹ ਬੰਦੇ ਬਕਾਇਦਾ ਕਿਸਾਨਾਂ ਦੀ ਜ਼ਮੀਨ ਖਵਾਉਣ ਦੇ ਲਈ ਬੰਦੇ ਭੇਜੇ ਨੇ ਵੀ ਕਿਸਾਨਾਂ ਦੀ ਜ਼ਮੀਨ ਦੀ ਬੋਲੀ ਕਰੀਏ, bhagwant mann ਸਰਕਾਰ ਜਿੰਦਾਬਾਦ।
ਹੂੰ
ਉੱਥੇ ਤੁਸੀਂ ਤੁਸੀਂ ਤਾਰੇ ਵੇਖਿਓ ਕਿ ਪ੍ਰੈਸ ਵਾਲੇ ਵੇਖਿਆ, ਮੰਨ ਲਓ ਨਾਅਰੇ ਲੱਗਦੇ ਆ, ਵੇਖੇ ਸਾਰਾ ਕੁਝ ਵੇਖੇ ਆ ਤੁਸੀਂ। ਇਸ ਕਰਕੇ ਮੰਨ ਲਓ ਅਸੀਂ ਪੁੱਛਣਾ ਤੁਹਾਡੇ ਪਿੰਡ ਦੇ ਪੁੱਛਣਾ ਚਾਹੁੰਦੇ ਤੁਸੀਂ ਦੱਸੋ ਵੀ ਸਰਕਾਰੀ ਜ਼ਮੀਨ ਹੈ ਕਿ ਜਾਂ ਆਪਣੇ ਕਿਸਾਨਾਂ ਦੇ ਸਰਕਾਰ ਸਰਕਾਰੀ ਜ਼ਮੀਨ ਬਸ।
ਇਹ ਦਈਆ ਸਾਹਿਬ ਜਿਹੜੇ ਉਹਨਾਂ ਦੀ ਹਮਾਇਤ ਕਰਦੇ ਆ।
ਬਈ ਅਸਾਂ ਦਾ ਦੇਖੋ ਜੀ, ਜਦੋਂ ਇਲੈਕਸ਼ਨ ਸੱਤਾ ਤੋਂ ਬਾਹਰ ਸੀਗੇ ਅਸੀਂ ਜੀ, ਤੁਹਾਡੀ ਕੈਬਨਿਟ ਮੀਟਿੰਗ ਆਉਣ ਤੋਂ ਪਹਿਲਾਂ ਹੀ ਸਾਡੀ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਬਾਹਰ, ਕੱਚੀਆਂ ਜ਼ਮੀਨਾਂ ਪੱਕੀਆਂ, ਤੁਹਾਡੇ ਹਰ ਘਰ ਰੁਜ਼ਗਾਰ ਦਿੱਤਾ ਜਾਏਗਾ, ਨਸ਼ਾ ਬੰਦ ਕੀਤਾ ਜਾਏਗਾ।
ਹੂੰ
ਕੀ ਐਮ ਐਲ ਏ ਪੁੱਛਿਆ, ਤੁਸੀਂ ਦੱਸੋ ਨਸ਼ਾ ਬੰਦ ਹੋ ਗਿਆ?
ਹੂੰ
ਦੱਸੋ ਕਿੰਨਾ ਰਹਿਣਾ? ਲੋਕ ਤਾਂ ਤਾਂ ਹੋ ਰਹੇ ਨੇ, ਕਿਉਂਕਿ ਇਹ ਸਰਕਾਰ ਜਦੋਂ ਸੱਤਾ ਜੋ ਲੋਕ ਬਹਿ ਜਾਂਦੇ ਨੇ ਉਦੋਂ ਇਹਨਾਂ ਨੂੰ ਕੋਈ ਪਤਾ ਲੱਗਦਾ, ਫਿਰ ਇਹਨਾਂ ਨੂੰ ਕੁਛ ਨਹੀਂ ਦਿੰਦਾ। ਉਹ ਨਸ਼ਾ ਇਹਨਾਂ ਨੂੰ ਦਿੰਦਾ ਨਹੀਂ, ਸਾਰਾ ਹੋ ਜਾਂਦਾ, ਚੋਰੀ ਦੇ ਕਿੰਨੇ ਲੋਕਾਂ ਦੇ ਵਾ- ਦੇਖੋ ਜੋ ਆਪਾਂ ਤੁਰੇ ਜਾਂਦੇ ਹਾਂ, ਕਦੀ ਜੇਬ ਕੱਟੀ ਜਾਂਦੀ ਹੈ, ਕਿਸੇ ਦਾ ਬੈਗ ਖੋਇਆ ਜਾਂਦਾ, ਕਿਸੇ ਦਾ ਮੋਟਰਸਾਈਕਲ ਖੋਇਆ ਜਾਂਦਾ, ਕਿਸੇ ਦਾ ਕੁਝ ਹੋ ਜਾਂਦਾ। ਇਹ ਸਰਕਾਰ ਸਰਕਾਰ ਕੰਟਰੋਲ ਨਹੀਂ ਕਰ ਸਕਦੀ, ਕਿਉਂਕਿ ਸਰਕਾਰ ਕ- ਕਿਹੜੀ ਕਰ ਸਕਦੀ? ਕਿਉਂਕਿ ਸਰਕਾਰ ਚਾਹੁੰਦੀ ਨਹੀਂ ਕੰਟਰੋਲ ਕਰਨਾ। ਕਿਉਂਕਿ ਸਰਕਾਰ ਕਹਿੰਦੀ ਜੇ ਲੋਕ ਲੜਨਗੇ, ਰੌਲਾ ਪਾਉਣਗੇ ਤਾਂ ਹੀ ਸਾਡੇ ਕੋਲ ਆਉਣਗੇ ਨਾ। ਕਿਉਂਕਿ ਸਰਕਾਰ ਦਾ ਕੰਮ ਹੁੰਦਾ ਵੀ ਜੇ ਲੋਕਾਂ ਨੂੰ ਆਪਾਂ ਸਾਰੇ ਸਹੀ ਚੀਜ਼ਾਂ ਦੇਤੀਆਂ ਤੇ ਲੋਕਾਂ ਨੇ ਕਹਿੰਦੇ ਕੋਠੀ ਕਿੱਥੇ ਜਾਣਾ ਮੈਂ।
ਹੂੰ ਹੂੰ
ਲੋਕਾਂ ਨੂੰ ਅੱਜ ਲੜਾ ਕੇ ਰੱਖੋ, ਆਦੇ ਭਾਈਚਾਰਾ ਨੂੰ ਵੰਡਣ ਦਿਓ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਪਿੰਡਾਂ ਵਿੱਚ, ਸ਼ਹਿਰ ਵਿੱਚ ਤਾਂ ਜ਼ਿਆਦਾ ਭਾਈਚਾਰਾ ਬਣਾ ਕੇ ਰੱਖੋ, ਆਦੇ ਭਾਈਚਾਰਾ ਆਪਣੇ ਕੰਮ ਆਉਣਾ, ਨਾ ਕਿ ਨਾ ਐਮਐਲਏ ਦੇ ਲੀਡਰ, ਕਿਸੇ ਪਾਰਟੀ ਦੇ ਲੀਡਰ ਦਾ ਕੰਮ ਨਹੀਂ ਆਉਣਾ ਆਪਣੇ।
ਹੂੰ
ਆਪਦੇ ਭਾਈਚਾਰਾ ਬਣਾ ਕੇ ਬਣਾ ਕੇ ਰੱਖੋ। ਜੇ ਕੋਈ ਪਿੰਡ ਦਾ ਮਸਲਾ ਆਉਂਦਾ, ਆਪਦੇ ਤੌਰ ਤੇ ਪਿੰਡਾਂ 'ਚ ਹੀ ਸੁਲਝਾਓ, ਇਹਨਾਂ ਕੋਲ ਜਾਣ ਦਾ ਲੋੜ ਹੀ ਨਹੀਂ ਪਵੇ।
ਹੂੰ
ਜੇ ਇਹਨਾਂ ਕੋਲ ਜਾਓਗੇ, ਇਹਨਾਂ ਨੇ ਤੁਹਾਨੂੰ ਲੜਾਉਣਾ, ਹੋਰ ਕੋਈ ਨਾ ਕੋਈ ਕੋਈ ਵੀ ਕੰਮ ਨਹੀਂ ਹੈਗਾ।
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਬਾਹਰ ਜੀਟੀ ਰੋਡ ਹਾਈਵੇ ਬੰਦ ਕੀਤਾ ਹੈ ਤੇ ਆਮ ਲੋਕ ਖਰਾਬ ਹੁੰਦੇ ਨੇ, ਜੇ ਤੁਸੀਂ ਸਰਕਾਰ ਨੂੰ ਪ੍ਰਦਰਸ਼ਨ ਵਿਖਾਉਣਾ ਹੈ ਤੇ ਤੁਸੀਂ ਇੱਥੇ ਬੈਠ ਕੇ ਵਿਖਾ ਸਕਦੇ ਹੋ।
ਦੇਖੋ ਜੀ, ਪਹਿਲਾਂ ਕੱਲ੍ਹ ਦੋ ਦੋ ਹਾਈਵੇ ਬੰਦ ਕੀਤੇ ਸੀਗੇ, ਇੱਕ ਕੋਲ ਤਾਂ ਲੋਕਾਂ ਦੀ ਹੋਇਆ ਤੇ ਖੋਲਤਾ।
ਹੂੰ ਹੂੰ
ਇਹ ਲੋਕਾਂ ਤੋਂ ਮਾਫੀ ਮੰਗਦੇ, ਦੇਖੋ ਕਿ ਲੋਕਾਂ ਨੂੰ ਤਕਲੀਫ ਹੁੰਦੀ ਹੈ ਤੇ ਸਾਨੂੰ ਪਤਾ ਵੀ ਹੁੰਦੀ ਹੈ।
ਫਿਰ ਵੀ ਲੋਕਾਂ ਨੂੰ ਲੰਘਣਾ ਔਖਾ ਹੈ।
ਇਹ ਦੇਖੋ, ਇਹਦਾ ਕਹਿੰਦਾ ਨਾ, ਦੇਖੋ ਹੁਣ ਕਰੀਏ ਕਿ ਸਾਡੀ ਮਜਬੂਰੀ ਹੈ, ਜੇ ਇੱਥੇ ਬੈਠੇ ਕੋਈ ਗੱਲ ਨਹੀਂ ਸੁਣਦਾ, ਜਦੋਂ ਹਾਈਵੇ ਦਸ ਮਿੰਟ ਬੰਦ ਕਰਦੇ ਨੇ, ਕੀ ਸਰਕਾਰ ਦੀ ਚੀਕਾਂ ਪੈਂਦੀਆਂ।
ਹੂੰ ਹੂੰ ਹੂੰ
ਹੁਣ ਇਹਦਾ ਜੇ ਮੰਨ ਲਓ ਕੱਲ੍ਹ ਨਾ ਕਰਦੇ, ਉੱਥੇ ਪੂਰਾ ਪੰਜਾਬ ਬੰਦ ਕਰ ਦਿੰਦੇ, ਕਿਉਂਕਿ ਸਰਕਾਰ ਲੋਕਾਂ ਤੋਂ ਹੀ ਪਹਿਲਾਂ ਹੀ ਕਹਿ ਦਿੰਦੇ ਆ ਬਈ ਅਸੀਂ ਆਹ ਰੋਡ ਬੰਦ ਕਰਨ ਲੱਗੇ ਆ, ਆਹ ਲੋਕ ਦਾ ਰੂਟ ਰੂਟ ਬਦਲ ਲੈਣਾ। ਜੇ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਬੱਚਿਆਂ ਦੀ ਬੱਸਾਂ ਆਉਂਦੀਆਂ ਜਾਂ ਕੋਈ ਨਹੀਂ, ਉਹਨੂੰ ਲੰਗਰ ਦਾ ਲੰਘਣ ਦਿੰਦੇ ਆ।
ਹੂੰ
ਇਹ ਨਹੀਂ ਕਿ ਮੰਨ ਲਓ ਲੰਘਣ ਦਿੰਦੇ, ਕਿਉਂਕਿ ਕੋਈ ਬੱਚੇ ਦਾ ਪੇਪਰ ਆ, ਕਿਹਦਾ ਪਾਸਪੋਰਟ ਇਨਕੁਆਰੀ ਆ, ਜਾਂ ਉਹਨਾਂ ਪਾਸਪੋਰਟ ਇਨਕੁਆਰੀ ਦੁਆਰਾ ਆਉਣੀ, ਕਿਹਦਾ ਇੰਟਰਵਿਊ ਆ ਨੌਕਰੀ ਲਈ, ਉਹਦੇ ਇੰਟਰਵਿਊ ਦੁਆਰਾ ਆਉਣੀ ਨਹੀਂ, ਉਹਨਾਂ ਬੰਦਿਆਂ ਨੂੰ ਲੰਘਣ ਦਿੱਤਾ ਜਾਂਦਾ।
ਹੂੰ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਪ੍ਰਸ਼ਾਸਨ ਤੁਹਾਡੀ ਗੱਲ ਨੂੰ ਲੈ ਕੇ ਤੁਹਾਡੇ ਹੱਕ 'ਚ ਨਹੀਂ ਆਉਂਦਾ, ਇਹ ਜਿਹੜਾ ਧਰਨਾ ਤੇ ਇਹ ਜਿਹੜਾ ਹਾਈਵੇ ਬੰਦ ਕਿੰਨੇ ਦਿਨ ਤੱਕ ਲਗਾਤਾਰ ਰਹੇਗਾ?
ਇਹੋ ਜਿਹੀ ਗੱਲ ਨਹੀਂ। ਇਹ ਜਿੰਨਾ ਚਿਰ ਤੱਕ ਸਰਕਾਰ ਉਹ ਚਿੱਠੀ ਵਾਪਸ ਨਹੀਂ ਕਰਦੀ, ਜਿੰਨਾ ਚਿਰ ਸਾਡੀਆਂ ਮੰਗ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਹੀ ਬੰਦ ਰਹੇਗਾ।
ਹੂੰ
ਹੋ ਸਕਦਾ ਆਉਣ ਵਾਲੇ ਦਿਨ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਹੂੰ
ਇੱਥੇ ਇੱਥੇ ਨਹੀਂ ਗੱਲ ਬਣਨੀ, ਫਿਰ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਫਿਰ ਆਲਰੇਡੀ ਪੱਕਾ ਰੋਡ ਬੰਦ ਮਰਦਾ ਬੰਦ ਕਰ ਦਾਂਗੇ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਮੇਰੇ ਪਿੱਛੇ ਕਿਸਾਨ ਬੈਠੇ ਨੇ ਧਰਨਾ ਲਗਾ ਕੇ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ। ਇੱਕ ਪਾਸੇ ਹਾਈਵੇ ਜਿਹੜਾ ਜੀਟੀ ਰੋਡ ਹੈਗਾ ਉਹ ਵੀ ਬੰਦ ਪਿਆ। ਸੋ ਇਹ ਜਿਹੜੀ ਜਥੇਬੰਦੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ ਆਗੂ ਬੈਠੇ ਨੇ, ਕਿਸਾਨ ਬੈਠੇ ਨੇ, ਜਿਨ੍ਹਾਂ ਨੇ ਆਪਣੀ ਹੱਡਬੀਤੀ ਗੱਲ ਦੱਸੀ ਹੈ।
ਸਰਹੱਦੀ ਇਲਾਕਾ ਬੁਰਜੀ ਦੇ ਵਿੱਚ, ਜਿੱਥੇ ਕਿ ਕਹਿੰਦੇ ਨੌਂ ਸੌ ਕਿੱਲੇ ਦੇ ਕਰੀਬ ਏਕੜ ਹੈਗੀ ਜਿਹੜੀ ਜ਼ਮੀਨ ਹੈਗੀ ਹੈ, ਉਹ ਇਹ ਆਬਾਦਕਾਰ ਕਿਸਾਨ ਬੈਠੇ ਨੇ, ਜਿਨ੍ਹਾਂ ਨੇ ਕਹਿੰਦੇ ਜੰਗਲ ਪੁੱਟੇ ਸੀ, ਬੂਟੇ ਪੁੱਟੇ ਸੀ। ਲੇਕਿਨ ਅੱਜ ਜਿਹੜੀ ਸਰਕਾਰ ਹੈਗੀ ਹਾਵੀ ਹੋ ਚੁੱਕੀ ਹੈ, ਉਹ ਜ਼ਮੀਨ ਦੀ ਜ਼ਮੀਨ ਤੇ ਆਪਣਾ ਕਬਜ਼ਾ ਜਮਾਉਣਾ ਚਾਹੁੰਦੀ ਹੈ ਤੇ ਇਸ ਜ਼ਮੀਨ ਦੀ ਬੋਲੀ ਕਰਵਾ ਕੇ ਕਹਿੰਦੇ ਵੀ ਬੋਲੀ ਹੋਣੀ ਚਾਹੀਦੀ ਹੈ। ਤੇ ਇਹ ਕਿਸਾਨ ਜਿਹੜੇ ਉਹ ਬੈਠੇ ਨੇ ਜਿਨ੍ਹਾਂ ਨੇ ਜ਼ਮੀਨ ਨੂੰ ਪੁੱਟਿਆ ਤੇ ਜ਼ਮੀਨ ਨੂੰ ਬਣਾਇਆ। ਸੋ ਤੁਸੀਂ ਆਪਣੇ ਇਸ ਵੀਡੀਓ ਤੇ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ Lokan di awaaz tv ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।